ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਮਨੇ। ਦੋਸਤੋ
ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਐਸ ਕੇ ਸਕਸੈਨਾ ਦਾ ਪਿਆਰ ਭਰਾ ਨਮਸਕਾਰ। ਗੱਲ ਜਲੰਧਰ ਦੀ ਗਲੀ ਹੈ, ਰਵੀ ਸੈਣੀ ਜੀ ਇਸ ਟਾਈਮ ਮੈਦਾਨ ਵਿੱਚ ਉਤਰੇ ਨੇ। ਆਖਿਰ ਕਾਰਨ ਕੀ ਹੈ? ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਨਾਲ ਜੁੜ ਕੇ, ਕਾਂਗਰਸ ਪਾਰਟੀ ਨਾਲ ਜੁੜ ਕੇ ਕਾਫੀ ਸਮਾਜ ਸੇਵਾ ਦੇ ਵਿੱਚ ਕੰਮ ਕਰ ਰਿਹਾ। ਹਜੇ ਕਿ ਆਪਣੀ ਜੇਬ ਦੇ ਵਿੱਚੋਂ ਖਰਚ ਕੇ ਵੀ ਜਨਤਾ ਦੇ ਜੋ ਕੰਮ ਹੈ, ਸਮਾਜ ਸੇਵਾ ਦੇ ਕੰਮ ਡਟ ਕੇ ਕਰ ਰਹੇ ਨੇ। ਸੈਣੀ ਸਾਹਿਬ, ਇਸ ਤੋਂ ਪਹਿਲਾਂ ਤੁਹਾਨੂੰ
ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਮਨੇ।
ਬਹੁਤ ਬਹੁਤ ਮੁਬਾਰਕ ਹੈ ਕਿ ਤੁਸੀਂ ਚੁਣਾਵ 'ਚ ਆ ਕੇ ਫਿਰ ਜਨਤਾ ਦੀ ਭਲਾਈ ਦੇ ਬਾਰੇ ਸੋਚਣ ਦਾ ਇਹ ਕੋਈ ਨਵਾਂ ਬੀੜਾ ਉਠਾਇਆ। ਪਹਿਲਾਂ ਦੱਸੋ, ਤੁਸੀਂ ਇਸ ਟਾਈਮ ਕਿਹੜੀ ਵਾਰਡ ਵਿੱਚੋਂ ਅਹ, ਚੁਣਾਵ ਲੜ ਰਹੇ ਹੋ?
ਸਭ ਤੋਂ ਪਹਿਲੇ ਆਮਨੇ ਸਾਹਮਣੇ ਦੀ ਟੀਮ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਔਰ ਹਾਈ ਕਮਾਨ ਦਾ, ਜਿੱਥੇ ਨਿਮਾਣੇ ਜਿਹੇ ਵੀਰ ਨੂੰ, ਵਿਅਕਤੀ ਨੂੰ ਟਿਕਟ ਦੇ ਕੇ ਨਵਾਜਿਆ ਦੂਸਰੀ ਵਾਰੀ। ਔਰ ਮੈਂ ਖਾਸ ਤੌਰ ਤੇ ਜਲੰਧਰ ਸ਼ਹਿਰ ਦੇ ਨਾਰਥ ਦੇ ਐਮਐਲਏ ਸ੍ਰੀ ਬਾਬਾ ਜੀ ਹੈਨੀ, ਨੌਜਵਾਨਾਂ ਦਿਲਾਂ ਦੀ ਧੜਕਣ ਔਰ ਜੁਝਾਰੂ ਲੀਡਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਸ੍ਰੀ ਅਵਤਾਰ ਜੀ ਹੈਨੀ ਦਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਗੱਲ ਇਲੈਕਸ਼ਨ ਦੀ ਤੁਸੀਂ ਕੀਤੀ ਹੈ, ਵਾਰਡ ਨੰਬਰ ਅੱਸੀ ਤੋਂ ਮੈਂ ਇਲੈਕਸ਼ਨ ਲੜ ਰਿਹਾ। ਪਿਛਲੀ ਵਾਰੀ ਮੇਰੀ ਧਰਮ ਪਤਨੀ ਵਾਰਡ ਨੰਬਰ ਤਿੰਨ ਤੋਂ ਇਲੈਕਸ਼ਨ ਲੜੀ ਸੀ ਔਰ ਮੈਂ ਲੰਬੇ ਸਮੇਂ ਤੋਂ ਸਮਾਜ ਸੇਵਕ ਦੇ ਜਿਹੜੇ ਕੰਮ ਹੈ, ਉੱਨੀ ਸੌ ਮੈਂ ਤਿਰਾਨਵੇਂ ਚ ਇੱਥੇ ਜਲੰਧਰ ਆਇਆ ਔਰ ਚੁਰਾਨਵੇਂ ਪਚਾਨਵੇਂ ਦਾ ਮੈਂ ਸਮਾਜ ਸੇਵਕ ਦੇ ਜਿਹੜੇ ਕੰਮ ਹੀ ਕਰਦੇ ਕਰਦਾ ਉਹ ਕਰਦਾ ਰਹਾਂਗਾ। ਇਹ ਇੱਕ ਇਲੈਕਸ਼ਨ ਪ੍ਰਕਿਰਿਆ, ਇਹ ਚੱਲਦੀ ਰਹਿਣੀ ਹੈ। ਜਿਹੜੇ ਕੰਮ ਹੈ ਜਿਹੜੇ ਉਹ ਲਗਾਤਾਰ ਰੂਟੀਨ ਨਾਲ ਜਿੱਦਾਂ ਪਹਿਲਾਂ ਸੇਵਾ ਕਰਦੇ ਸੀ ਉੱਦਾਂ ਕਰਦੇ ਰਹੂੰਗਾ ਜੀ।
ਸਰ, ਇਸ ਟਾਈਮ ਕੀ ਜ਼ਰੂਰਤ ਹੈ? ਪਹਿਲਾਂ ਦੱਸੋ, ਨਗਰ ਨਿਗਮ ਦੇ ਵਿੱਚ ਜੋ ਜਲੰਧਰ ਨੂੰ ਲੈ ਕੇ ਕੋਈ ਸੁਧਾਰ ਹੋਏ ਨਾ, ਜਲੰਧਰ ਸਮਾਰਟ ਸਿਟੀ ਬਣਿਆ, ਜਲੰਧਰ ਦੀ ਜੋ ਦੇਖੀਏ ਢੇਰ ਗੰਦਗੀ ਦੇ ਜਗ੍ਹਾ ਜਗ੍ਹਾ ਢੇਰ ਹੈ, ਸੀਵਰੇਜ ਦਾ ਬਹੁਤ ਮੰਦਾ ਹਾਲ ਹੈ, ਜਨਤਾ ਕਾਫੀ ਪਰੇਸ਼ਾਨ ਹੈ, ਤੇ ਇਹਨਾਂ ਚੀਜ਼ਾਂ ਨੂੰ, ਇਹਨਾਂ ਮੁੱਦਿਆਂ ਨੂੰ ਕਿਵੇਂ ਲੈ ਕੇ ਤੁਸੀਂ ਹੈਂਡਲ ਕਰੋਗੇ ਤੇ ਅੱਗੇ ਕੀ ਵਿਚਾਰ ਬਣਿਆ ਰਣਨੀਤੀ ਤੁਹਾਡੀ?
ਮੈਂ ਪਿਛਲੀ ਜਿਹੜੀ ਪੰਜ ਸਾਲ ਦੀ ਟਰਮ ਹੈ ਉਹਦੀ ਜ਼ਰੂਰ ਗੱਲ ਕਰੂੰਗਾ। ਤੁਸੀਂ ਪਿਛਲੇ ਪੰਜ ਸਾਲ ਵੀ ਦੇਖਿਆ ਹੋਣਾ, ਕਾਂਗਰਸ ਦੀ ਸਰਕਾਰ ਰਹੀ ਹੈ, ਕਾਂਗਰਸ ਦਾ ਮੇਅਰ ਰਿਹਾ ਔਰ ਉਹਨੂੰ ਬਹੁਤ ਖੂਬੀ ਨਾਲ ਸ਼ਹਿਰ ਨੂੰ ਸਾਫ਼ ਸੁਥਰਾ ਕਾਫੀ ਹੱਦ ਤੱਕ ਕੀਤਾ ਔਰ ਰਿਹਾ ਵੀ ਹੈ।
ਬਿਲਕੁਲ।
ਹੁਣ ਜਿਹੜੇ ਪਿਛਲੇ ਦੋ ਸਾਲ ਤੋਂ ਜਿਹੜੇ ਇਲੈਕਸ਼ਨ ਨਹੀਂ ਹੋਏ, ਇਹ ਸਰਕਾਰ ਦੀ ਨਾਕਾਮੀ ਹੈ। ਕੋਈ ਜ਼ਿੰਮੇਵਾਰ ਵਿਅਕਤੀ ਨਹੀਂ ਸੀਗਾ, ਪਰ ਅਸੀਂ ਆਪਣੇ ਲੈਵਲ ਤੇ, ਮੈਂ ਆਪਣੇ ਵਾਰਡ ਦੇ ਵਿੱਚ ਔਰ ਆਪਣੇ ਮੁਹੱਲਿਆਂ ਦੇ ਵਿੱਚ, ਇਹ ਜਿਵੇਂ ਪਤਾ ਲੱਗਾ ਆਪਣੇ ਵਾਰਡ ਦੀ ਚੇਂਜਿੰਗ ਹੋਈ ਹੈ, ਉਹਦੇ ਪ੍ਰਤੀ ਵੀ ਆਪਾਂ ਉਸ ਵਾਰਡ ਨੂੰ ਨਹੀਂ ਛੱਡਿਆ ਔਰ ਨਵੇਂ ਵਾਰਡ ਨੂੰ ਵੀ ਪੂਰੀ ਤਵੱਜੋ ਦਿੱਤੀ, ਉਹਨਾਂ ਨਾਲ ਕੰਮ ਕਰਦੇ ਰਹੇ। ਜਿਵੇਂ ਸ਼ਿਵ ਨਗਰ ਹੈ, ਦਾਦਾ ਕਲੋਨੀ ਹੈ, ਇੰਡਸਟਰੀ ਏਰੀਆ, ਪੁਰਾਣਾ ਸੰਜੇ ਗਾਂਧੀ ਨਗਰ ਹੈ, ਗਦਈਪੁਰ ਹੈ, ਟਰਾਂਸਪੋਰਟ ਨਗਰ ਹੈ, ਮੈਂ ਉੱਥੇ ਲਗਾਤਾਰ ਲੋਕਾਂ 'ਚ ਵਿਚਰ ਰਿਹਾ। ਮੈਂ ਤੇ ਇਹੀ ਅਪੀਲ ਕਰੂੰਗਾ, ਜੇ ਮੈਂ ਕੰਮ ਕੀਤਾ ਪਿਛਲੇ, ਤੁਸੀਂ ਜਿਹੜੇ ਮੇਰੇ ਭੈਣ ਭਰਾ, ਮੇਰੇ ਬਜ਼ੁਰਗ ਵੀਰ, ਉਹ ਤੁਸੀਂ ਮੇਰਾ ਪਿਛਲਾ ਰਿਕਾਰਡ ਜ਼ਰੂਰ ਚੈੱਕ ਕਰਿਓ। ਪਿਛਲੇ ਸੰਜੇ ਗਾਂਧੀ ਨਗਰ ਤੋਂ ਪੁੱਛੋ, ਤੁਸੀਂ ਗਦਈਪੁਰ ਤੋਂ ਪੁੱਛੋ, ਜੇ ਰਵੀ ਸੈਣੀ ਨੇ ਕੰਮ ਕੀਤਾ ਤੇ ਵੋਟ ਜ਼ਰੂਰ ਪਾਇਓ।
ਸੈਣੀ ਸਾਹਿਬ, ਰਵੀ ਜੀ, ਅੱਸੀ ਨੰਬਰ ਵਾਰਡ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਸਮੱਸਿਆ ਜ਼ਿਆਦਾ, ਤੁਹਾਨੂੰ ਲੱਗਦਾ ਕਿ ਇਹ ਜਿਹੜੀ ਜ਼ਿਆਦਾ ਸਮੱਸਿਆ ਜਿਹੜੀ ਅਹ, ਵੱਧਦੀ ਜਾ ਰਹੀ ਹੈ, ਨਗਰ ਨਿਗਮ ਕੋਲ ਵੀ ਉਸ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ, ਤੁਹਾਨੂੰ ਕਿਹੜੀ ਕਿਹੜੀ ਸਮੱਸਿਆ ਅੱਸੀ ਨੰਬਰ ਵਾਰਡ 'ਚ ਲੱਗੀਆਂ?
ਮੈਨੂੰ ਸਭ ਤੋਂ ਵੱਡੀ ਜਿਹੜੀ ਸਮੱਸਿਆ ਜਿਹੜੀ ਖਾਸ ਤੌਰ ਤੇ ਜਿਹੜੀਆਂ ਸ਼ਿਵ ਨਗਰ ਦੀਆਂ ਇੰਡਸਟਰੀ ਏਰੀਏ ਦੀਆਂ, ਦਾਦਾ ਕਲੋਨੀ ਦੀਆਂ ਨੇ ਪਾਰਕਾਂ ਦੀ ਖਸਤਾ ਹਾਲਤ ਪਿਛਲੇ ਦੋ ਢਾਈ ਸਾਲਾਂ ਤੋਂ ਬਹੁਤ ਮੰਦਾ ਹਾਲ ਹੋ ਗਿਆ। ਬਜ਼ੁਰਗਾਂ ਨੇ, ਬੱਚਿਆਂ ਨੇ, ਭੈਣਾਂ ਨੇ ਸੈਰ ਕਰਨ ਜਾਣਾ, ਉਹਦਾ ਜਿਹੜਾ ਹਾਲਾਤ ਸਹੀ ਨਹੀਂ ਹੈ। ਮੇਰੀ ਪਹਿਲ ਦੇ ਆਧਾਰ ਤੇ ਕੋਸ਼ਿਸ਼ ਹੋਏਗੀ ਔਰ ਪੁਰਜ਼ੋਰ ਮੈਂ ਇੱਕ ਗੱਲ ਹੋਰ ਨਾਲ ਜੋੜਦੇ ਹਾਂ, ਅਗਰ ਮੈਨੂੰ ਕਾਰਪੋਰੇਸ਼ਨ ਸਾਥ ਵੀ ਨਹੀਂ ਮਿਲਦਾ, ਮੈਂ ਉਸ ਮਹਾਮਾਈ ਤੋਂ ਡਰ ਕੇ ਕਹਿਣਾ, ਟਰੈਕਟਰ, ਟਰਾਲੀ, ਟੈਂਕਰ, ਫੋਗਿੰਗ ਮਸ਼ੀਨਾਂ, ਬੰਦੇ ਸੀਵਰੇਜ ਦੇ, ਉਹ ਮੇਰੀ ਟੀਮ ਆਪਣੀ ਹੈ, ਮੈਂ ਆਪ ਰੱਖੀ ਹੋਈ ਹੈ। ਉਹ ਕੋਈ ਵੀ ਮੇਰਾ ਭੈਣ ਭਰਾ, ਮੇਰਾ ਵੀਰ ਮੈਨੂੰ ਜਿੱਥੇ ਵੀ ਫੋਨ ਕਰਦਾ, ਸੰਪਰਕ ਕਰਦਾ, ਉੱਥੇ ਮੈਂ ਆਪਣੀ ਟੀਮ ਲੈ ਕੇ ਜ਼ਰੂਰ ਚੱਲਣਾ।
ਕੀ ਅੱਸੀ ਨੰਬਰ ਵਾਰਡ ਦੇ ਵਿੱਚ ਆਮ ਜਨਤਾ ਨੂੰ ਘਰੋਂ ਰਾਤ ਨੂੰ ਦਸ ਨੌ ਦਸ ਵਜੇ ਨਿਕਲਣਾ ਆਉਣਾ ਤੇ ਆਸਾਨ ਹੈ, ਜਾਂ ਤੁਹਾਡੇ ਵਾਰਡ ਦੇ ਅੱਸੀ ਨੰਬਰ ਵਾਰਡ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਗੁੰਡਾਗਰਦੀ, ਦਰਿੰਦਗੀ ਫੈਲੀ ਹੋਈ ਹੈ?
ਇਹ ਤੁਸੀਂ ਪਿਛਲੇ ਦੋ ਸਾਲਾਂ ਤੋਂ, ਢਾਈ ਸਾਲਾਂ ਤੋਂ ਦੇਖ ਰਹੇ ਹੋ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਦਿੱਲੀਓਂ ਆ ਕੇ ਕੇਜਰੀਵਾਲ ਕਹਿੰਦਾ ਸੀਗਾ ਨਸ਼ਾ ਮੁਕਤ, ਇੱਕ ਮਹੀਨੇ 'ਚ ਨਸ਼ਾ ਖਤਮ ਕਰ ਦਿਆਂਗੇ। ਤੁਸੀਂ ਦੇਖ ਸਕਦੇ ਹੋ ਨਸ਼ਾ ਡਬਲ ਹੋਇਆ, ਨੌਜਵਾਨ ਜਿਹੜੇ ਆ ਨਸ਼ੇ ਦੀ ਓਰ ਵੱਧ ਰਹੇ ਨੇ। ਔਰ ਸਾਡੀ ਪੂਰੀ ਕੋਸ਼ਿਸ਼ ਹੋਏਗੀ ਹਾਊਸ ਦੇ ਵਿੱਚ ਕੋਈ ਨਾ ਕੋਈ ਇਹਦਾ ਮਤਾ ਲਿਆਈਏ, ਮਤਾ ਪਾ ਕੇ ਉਹ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰੀਏ ਲੈ ਕੇ ਤੇ ਜਿਹੜੀ ਇੱਥੇ ਕੋਈ ਨਾ ਕੋਈ ਠੱਲ ਪਾ ਸਕੀਏ। ਔਰ ਆਉਣ ਵਾਲੇ ਸਤਾਈ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਜਿਹੜੀ ਸਰਕਾਰ ਬਣਨ ਜਾ ਰਹੀ ਹੈ, ਇਹਦਾ ਨੀਂਹ ਪੱਥਰ ਜਿਹੜਾ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਰੱਖਣ ਜਾ ਰਹੀ ਹੈ। ਲੋਕ ਤਰਾਹੀ ਤਰਾਹੀ ਨੇ। ਔਰ ਇਹ ਕਹਿੰਦੇ ਸੀ ਜੇ ਕਾਂਗਰਸ ਸਰਕਾਰ ਨੇ ਪੰਦਰਾਂ ਸੌ ਰੁਪਏ ਪੈਨਸ਼ਨ ਕੀਤੀ, ਇਹਨਾਂ ਨੇ ਸੌ, ਦੋ ਸੌ, ਪੰਜ ਸੌ ਨਹੀਂ ਵਧਾਈ ਕੋਈ, ਇਹ ਕਹਿੰਦੇ ਵਧਾਵਾਂਗੇ। ਇਹਨਾਂ ਨੇ ਕਿਹਾ ਸੀ ਆਂਦੇ ਸਾਰ ਹੀ ਹਜ਼ਾਰ ਰੁਪਇਆ ਲੇਡੀ ਨੂੰ, ਭੈਣਾਂ ਨੂੰ ਦਿਆਂਗੇ। ਕਿੱਥੇ ਆਓ, ਕਿੱਥੇ ਆਉਂਦਾ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਇਆ? ਢਾਈ ਸਾਲ ਹੋ ਗਏ ਆ। ਇਹ ਗੱਲ ਉੱਤੇ ਕਰਨ, ਪਰ ਇਹਦੇ ਕੋਈ ਗੱਲ ਨਹੀਂ, ਇਹਦੇ ਕੋਲ ਵੱਡੇ ਵੱਡੇ ਝੂਠ ਦੇ ਲਾਰੇ ਉਹੀ ਹੈ।
ਤੁਹਾਡਾ ਵਾਰਡ ਤੁਹਾਡੀ ਪਹਿਚਾਨ, ਮੇਰਾ ਵਾਰਡ ਮੇਰੀ ਪਹਿਚਾਨ, ਇਸ ਤਰੀਕੇ ਨਾਲ ਸੀਸੀਟੀਵੀ ਕੈਮਰੇ ਤੁਹਾਡੇ ਵਾਰਡ ਵਿੱਚ, ਇਹਨੂੰ ਕ੍ਰਾਈਮ ਨੂੰ ਰੋਕਣ ਦੇ ਲਈ ਕੋਈ ਨਾ ਕੋਈ ਅੱਗੇ ਯਤਨ ਕਰੋਗੇ ਇਸ ਤਰੀਕੇ ਦਾ ਕੋਈ? ਕੀ ਕਿੱਦਾਂ ਦਾ ਬਣਾਓਗੇ ਵਾਰਡ ਨੂੰ ਸਰ?
ਮੈਂ ਦੱਸਣਾ ਚਾਹੁੰਦਾ, ਕਾਰਪੋਰੇਸ਼ਨ ਦੀ ਸਹਿਯੋਗ ਦੇ ਨਾਲ, ਹਾਊਸ ਦੇ ਸਹਿਯੋਗ ਦੇ ਨਾਲ ਗਲੀਆਂ ਦੇ ਨੁੱਕਰਾਂ ਦੇ ਚੌਂਕਾਂ ਦੇ ਵਿੱਚ ਇਹਨੂੰ ਜਿਹੜੇ ਕੈਮਰੇ ਨਾਲ ਕਨੈਕਟ ਕੀਤਾ ਜਾਏਗਾ ਕਿ ਤਾਂ ਕਿ ਜੋ ਵੀ ਚੋਰੀ ਜਾਂ ਡਕੈਤੀ, ਸਨੈਚਿੰਗ ਹੋ ਰਹੀ ਹੈ, ਕਿਸੇ ਦਾ ਵਹੀਕਲ ਚੁੱਕਿਆ ਜਾ ਰਿਹਾ ਹੈ, ਉੱਤੇ ਕੋਈ ਨਾ ਕੋਈ ਲਿਆ ਕੇ ਰੋਕਥਾਮ ਕੀਤੀ ਜਾਏ। ਪਰ ਇਹ ਸਰਕਾਰ ਤੋਂ ਪਬਲਿਕ ਕੋਈ ਆਸ ਨਹੀਂ। ਇਸ ਜਿਹੜੀ ਆਮ ਲੋਕ ਹੈ, ਉਹ ਤਰਾਹੀ ਤਰਾਹੀ ਨੇ, ਉਹਨਾਂ ਨੇ ਮਨ ਬਣਾ ਲਿਆ ਵੀ ਜਿਹੜਾ ਕਾਰਪੋਰੇਸ਼ਨ ਦਾ ਇਲੈਕਸ਼ਨ ਹੈ, ਉਹਦਾ ਮੇਅਰ ਜਿਹੜਾ ਕਾਂਗਰਸ ਪਾਰਟੀ ਬਣਾਉਣ ਜਾ ਰਹੀ ਹੈ।
ਰਵੀ ਸੈਣੀ ਜੀ, ਤੁਹਾਡੀ ਅਪੀਲ ਕੀ ਹੈ ਜਨਤਾ ਨੂੰ? ਕਿਸ ਪ੍ਰਕਾਰ ਦੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ? ਕੀ ਮੰਗ ਕਰਦੇ ਹੋ ਜਨਤਾ ਕੋਲ? ਤੁਸੀਂ ਕੀ ਉਪਰਾਲਾ ਲੈ ਕੇ ਆਉਣਾ?
ਮੈਂ ਤੇ ਇਹੀ ਅਪੀਲ ਕਰਨਾ ਖਾਸ ਤੌਰ ਤੇ ਸ਼ਹਿਰ ਵਾਸੀਆਂ ਨੂੰ, ਆਪਣੀਆਂ ਭੈਣ ਭਰਾ, ਮਾਤਾ ਔਰ ਬਜ਼ੁਰਗ ਔਰ ਸਾਥੀਆਂ ਨੂੰ, ਤੁਸੀਂ ਇਹਨਾਂ ਦਾ ਜਿਹੜਾ ਸਮਾਂ ਦੋ ਢਾਈ ਸਾਲ ਦੇਖਿਆ ਔਰ ਤੁਸੀਂ ਕਾਂਗਰਸ ਦਾ ਸਮਾਂ।